ਨਿਰਜਲਾ ਏਕਾਦਸ਼ੀ ਦੇ ਸ਼ੁਭ ਤਿਉਹਾਰ ਤੇ ਸ਼੍ਰੀ ਹਰੀ ਮੰਦਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰੀ ਮੰਦਰ ਜੰਝਕਾਰ ਸੁਸਾਇਟੀ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਕੀਤੀ ਗਈ। ਇਸ ਮੌਕੇ ਸ਼੍ਰੀ ਹਰੀ ਮੰਦਰ ਜੰਝਕਾਰ ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ ਅਤੇ ਸੁਰਿੰਦਰ ਮਹਾਜਨ ਨੇ ਸਾਰੀ ਸੰਗਤ ਨੂੰ ਇਸ ਪਾਵਨ ਦਿਵਸ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਸ਼੍ਰੀ ਹਰੀ ਮੰਦਰ ਜੰਝਕਾਰ ਸੁਸਾਇਟੀ ਵੱਲੋਂ ਇਹ ਨਿਰਜਲਾ ਏਕਾਦਸ਼ੀ ਦਾ ਪਵਿੱਤਰ ਤਿਉਹਾਰ ਇਲਾਕਾ ਵਾਸੀਆਂ, ਸਾਰੀ ਸੰਗਤ ਅਤੇ ਸੁਸਾਇਟੀ ਦੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਹਰ ਸਾਲ ਹੀ ਬੜੀ ਸ਼ਰਧਾ ਨਾਲ ਮਨਾਉਂਦਿਆਂ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਪ੍ਰਸਾਦ ਵਰਤਾਏ ਜਾਂਦੇ ਹਨ। ਇਸ ਮੌਕੇ ਹੈਪੀ ਅਰੋੜਾ, ਮਦਨ ਮਹਾਜਨ, ਸਤਪਾਲ ਠਾਕੁਰ, ਜੋਗਿੰਦਰਪਾਲ, ਦੁਸ਼ਯੰਤ ਠਾਕੁਰ ਅਤੇ ਪੰਡਿਤ ਮਹਾਬੀਰ ਪ੍ਰਸਾਦ ਸਣੇ ਸਾਰੇ ਮੈਂਬਰਾਂ ਨੇ ਸੇਵਾ ਕੀਤੀ।
राम से रूठे राम से माने, राम सिया की करुण कहानी। एक है चंदन, एक है पानी। ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ। ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ। ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ। ਰਾਮ ਸਿਆ ਰਾਮ ਸਿਆ ਰਾਮ।
ਨਿਰਮਲਾ ਏਕਾਦਸ਼ੀ ਦੇ ਉਪਲਕਸ਼ ਦੇ ਵਿੱਚ ਹਰੀ ਮੰਦਰ ਜੰਝਕਾਰ ਸੁਸਾਇਟੀ ਵੱਲੋਂ ਛਬੀਲ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਾਰੀ ਸਾਧ ਸੰਗਤ ਨੂੰ ਇਸ ਗਰਮੀ ਦੇ ਮੌਸਮ ਦੇ ਵਿੱਚ ਠੰਡੇ ਜਲ ਦੀ ਸੇਵਾ ਮੰਦਰ ਦੀ ਸੁਸਾਇਟੀ ਵੱਲੋਂ ਸਾਰੇ ਗੋਪਾਲ ਨਗਰ ਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ। ਨਿਰਮਲਾ ਏਕਾਦਸ਼ੀ ਦੀ ਸਾਰੇ ਮੁਹੱਲੇ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਜੈ ਸ਼੍ਰੀ ਰਾਮ।
ਚੌਦਾਂ ਤਰੀਕ ਨੂੰ ਅਸੀਂ ਜਿਹੜਾ ਸੰਗਰਾਂਦ ਦਾ ਲੰਗਰ ਲਗਾਇਆ ਸੀਗਾ, ਉਹਦੇ ਬਾਅਦ ਅੱਜ ਜਿਹੜਾ ਵਾ ਨਿਰਜਲਾ ਇਕਾਦਸ਼ੀ ਜਿਹੜਾ ਵਾ ਪਰਬ ਹੈਗਾ, ਅੱਜ ਜਿਹੜਾ ਬਾਹਰ ਛਬੀਲ ਲੱਗੀ ਹੋਈ ਆ, ਨਾਲ ਹੀ ਜਿਹੜਾ ਵਾ ਹੋਰ ਜਿਹੜਾ ਫਰੂਟ ਦਾ ਪ੍ਰਸ਼ਾਦ, ਕੜਾਹ ਪ੍ਰਸ਼ਾਦ, ਜਿਹੜਾ ਅਸੀਂ ਲੰਗਰ ਇੱਥੇ ਵਰਤਾਉਣਾ ਵਾ ਤੇ ਸਾਰਾ ਇਲਾਕਾ ਨਿਵਾਸੀ ਜਿਹੜਾ ਸਾਡੇ ਨਾਲ ਸਾਥ ਦਿੰਦੇ ਪਏ ਆ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਲਾਉਂਦੇ ਪਏ ਆ। ਸਾਡੇ ਮੰਦਰ ਕਮੇਟੀ ਨੇ ਜਿਹੜਾ ਵਾ ਸਾਰੇ ਮੁਹੱਲਾ ਨਿਵਾਸੀਆਂ ਨੂੰ ਆਪਣੇ ਨਾਲ ਲੈ ਕੇ ਤੇ ਸਾਰਾ ਪ੍ਰੋਗਰਾਮ ਜਿਹੜਾ ਵਾ ਕੀਤਾ ਵਾ ਤੇ ਪਹਿਲਾਂ ਵੀ ਉਹਨਾਂ ਦੇ ਸਹਿਯੋਗ ਨਾਲ ਕਰਦੇ ਆ, ਅੱਗੋਂ ਵੀ ਅਸੀਂ ਉਹਨਾਂ ਦੇ ਸਹਿਯੋਗ ਨਾਲ ਹੀ ਜਿਹੜਾ ਵਾ ਸਾਰਾ ਪ੍ਰੋਗਰਾਮ।